ਜੀ, ਇਹ ਲੈ ਕੇ ਆ ਗਏ ਨੇ ਸਾਗ, ਇੱਧਰ ਲੈ ਕੇ ਆਏ ਆ ਢੇਊ। ਤੇ ਚਲੋ ਢੇਊਆਂ ਨੂੰ ਧੋ ਕੇ ਤੇ ਚੰਗੀ ਤਰ੍ਹਾਂ ਰੱਖ ਲੈਂਦੇ ਆ ਤੇ ਫਿਰ ਇਹਨਾਂ ਨੂੰ ਮੈਂ ਕੱਟਾਂਗੀ। ਇਸ ਤਰ੍ਹਾਂ ਦੇ ਢੇਊ ਹੁੰਦੇ ਆ ਤੇ ਇਹਨਾਂ ਦਾ ਅਚਾਰ ਬਣਾਵਾਂਗੇ, ਬਹੁਤ ਹੀ ਟੇਸਟੀ ਬਣਦਾ ਹੈ ਅਚਾਰ ਢੇਊਆਂ ਦਾ। ਤੇ ਚਲੋ ਫਿਰ ਇਹਨਾਂ ਨੂੰ ਧੋ ਲੈਂਦੇ ਆ, ਧੋ ਕੇ ਅੱਛੀ ਤਰ੍ਹਾਂ ਇਹਨਾਂ ਨੂੰ ਆਪਾਂ ਸੁਕਾ ਕੇ ਤੇ ਫਿਰ ਇਹਨਾਂ ਨੂੰ ਕੱਟ ਲੈਂਦੇ ਆ। ਗਾਇਜ਼, ਲਓ ਜੀ, ਮੈਂ ਇੱਧਰ ਆਪਣੇ ਕੱਟ ਲਏ ਨੇ ਢੇਊ ਤੇ ਹੁਣ ਮੈਂ ਇਹਨਾਂ ਨੂੰ ਬਾਹਰ ਸੁਕਾਉਣਾ ਸੀ, ਬਟ ਬਾਹਰ ਬਾਰਿਸ਼ ਬਹੁਤ ਹੋ ਰਹੀ ਆ, ਨਹੀਂ ਤਾਂ ਮੈਂ ਇਹਨੂੰ ਧੁੱਪ 'ਚ ਸੁਕਾਉਣਾ ਸੀ। ਬਾਹਰ ਵੀ ਦਿਖਾ ਦਿੰਦੀ, ਦੇਖੋ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ। ਤੇ ਲਓ ਜੀ, ਦੇਖੋ ਬਾਰਿਸ਼ ਹੋ ਰਹੀ ਹੈ, ਇਸ ਕਰਕੇ ਮੈਨੂੰ ਹੁਣ ਅੰਦਰ ਹੀ ਪਾਣੇ ਪੈਣੇ ਆ ਇਹ ਢੇਊ। ਤੇ ਚਲੋ ਜੀ, ਫਿਰ ਮੈਂ ਅੰਦਰ ਹੀ ਉਹਨਾਂ ਨੂੰ ਚਾਰਪਾਈ ਤੇ ਪਾ ਦਿੰਦੀ ਆ। ਗਾਇਜ਼, ਲਓ ਜੀ, ਅੰਦਰ ਹੀ ਚਾਰਪਾਈ ਤੇ ਹੁਣ ਪਾ ਦਿੰਦੇ ਆ ਇਹਨਾਂ ਨੂੰ, ਕੱਲਾ ਕੱਲਾ ਪੀਸ ਕਰ ਦਿੰਦੇ ਆ ਤਾਂ ਕਿ ਇਹਨਾਂ ਨੂੰ ਅੱਛੀ ਤਰ੍ਹਾਂ ਹਵਾ ਲੱਗ ਜਾਏ। ਅਗਰ ਧੁੱਪ ਲੱਗਦੀ ਤਾਂ ਜ਼ਿਆਦਾ ਵਧੀਆ ਹੁੰਦਾ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਫੈਨ ਔਨ ਕਰ ਦਿੰਦੇ ਆ ਤੇ ਇਹਨੂੰ 2-3 ਘੰਟੇ ਇਸੇ ਤਰ੍ਹਾਂ ਰੱਖਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦਾ ਅਚਾਰ ਬਣਾ ਕੇ ਦਿਖਾਵਾਂਗੀ ਢੇਊਆਂ ਦਾ। ਗਾਇਜ਼, ਲਓ ਜੀ, 3 ਘੰਟੇ ਹੋ ਗਏ ਨੇ ਤੇ ਹੁਣ ਚੱਕ ਲੈਂਦੇ ਆ ਢੇਊ। ਦੇਖੋ, ਬਿਲਕੁਲ ਡਰਾਈ ਹੋ ਗਏ ਆ, ਨਮੀ ਵਿੱਚ ਬਿਲਕੁਲ ਵੀ ਨਹੀਂ ਹੈ। ਤੇ ਹੁਣ ਇਹਨਾਂ ਨੂੰ ਇੱਕ ਬੜੇ ਬਰਤਨ 'ਚ ਪਾ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਮਸਾਲੇ ਮਿਕਸ ਹੋ ਜਾਣ। ਇਸ ਕਰਕੇ ਬੜਾ ਬਰਤਨ ਲੈਣਾ ਹੈ। ਤੇ ਲਓ ਜੀ, ਪਰਾਤ 'ਚ ਮੈਂ ਪਾ ਲੈਂਦੀ ਹਾਂ ਤੇ ਮਿਲਦੇ ਆ ਤੁਹਾਨੂੰ। ਸੋ ਗਾਇਜ਼, ਲਓ ਜੀ, 2 ਕਿਲੋ ਲਏ ਨੇ ਆਪਾਂ ਢੇਊ ਤੇ ਇਹਦੇ ਵਿੱਚ 100-100 ਗ੍ਰਾਮ ਪਾਣੇ ਹੈਗੀਆਂ ਆਪਾਂ ਚੀਜ਼ਾਂ। ਦੇਖੋ, 100 ਗ੍ਰਾਮ ਪਾਣੇ ਹੈਗੇ ਆ ਮੇਥੇ ਔਰ 100 ਗ੍ਰਾਮ ਹੀ ਆਪਾਂ ਇਹਦੇ ਚ ਪਾਉਣੀ ਹੈਗੀ ਆ ਕਲੌਂਜੀ, ਔਰ 100 ਗ੍ਰਾਮ ਪਾਵਾਂਗੇ ਇਹਦੇ ਵਿੱਚ ਸੌਂਫ। ਔਰ 100 ਗ੍ਰਾਮ ਹੀ ਪਾ ਦਾਂਗੇ ਇਹਦੇ ਵਿੱਚ ਲਾਲ ਮਿਰਚ ਪਾਊਡਰ, ਕਿਉਂਕਿ ਇਹਦੇ ਨਾਲ ਫਿਰ ਨਾ ਅਚਾਰ ਖਰਾਬ ਨਹੀਂ ਹੁੰਦਾ। ਤੇ ਨਮਕ ਆਪਾਂ 150 ਗ੍ਰਾਮ ਪਾਵਾਂਗੇ। ਸੋ ਹੁਣ ਇਹਦੇ 'ਚ ਪਾ ਦਾਂਗੇ ਸਰੋਂ ਦਾ ਤੇਲ। ਸਰੋਂ ਦਾ ਤੇਲ ਤੁਸੀਂ ਪਾਣਾ ਹੈਗਾ ਆ 250 ਗ੍ਰਾਮ ਤੁਸੀਂ ਸਰੋਂ ਦਾ ਤੇਲ ਪਾਣਾ ਇਹਦੇ ਵਿੱਚ। ਸੋ ਗਾਇਜ਼, ਕੋਈ ਜ਼ਰੂਰਤ ਨਹੀਂ ਹੈਗੀ ਕਿ ਸਰੋਂ ਦੇ ਤੇਲ ਨੂੰ ਕਾੜਨਾ ਹੈ ਜਾਂ ਕਿਵੇਂ, ਤੁਸੀਂ ਇਸੇ ਤਰ੍ਹਾਂ ਹੀ ਪਾ ਦੇਣਾ ਇਹਦੇ ਵਿੱਚ। ਔਰ ਇਸ ਤੋਂ ਬਾਅਦ ਜੀ ਪਾਵਾਂਗੇ ਹਲਦੀ ਪਾਊਡਰ, ਬਿਲਕੁਲ ਥੋੜ੍ਹੀ ਜਿਹੀ ਪਾਉਣੀ ਆ, ਤਿੰਨ ਚਾਰ ਚੁਟਕੀਆਂ। ਤੇ ਲਾਸਟ ਵਿੱਚ 100 ਗ੍ਰਾਮ ਪਾਵਾਂਗੇ ਚੀਨੀ। ਚੀਨੀ ਇਸ ਕਰਕੇ ਪਾਉਣੀ ਕਿਉਂਕਿ ਇਹ ਖੱਟੇ ਹੁੰਦੇ ਆ ਤੇ ਥੋੜ੍ਹੀ ਜਿਹੀ ਖਟਾਸ ਵੀ ਇਹਨਾਂ ਦੀ ਖਤਮ ਹੋ ਜਾਂਦੀ ਹੈ। ਨਾਲ ਹੀ ਇਹਦੇ ਨਾਲ ਨਾ ਮਤਲਬ ਗਲਦਾ ਨਹੀਂ ਹੈ ਜ਼ਿਆਦਾ ਅਚਾਰ, ਤੇ ਨਹੀਂ ਤਾਂ ਬਹੁਤ ਜਲਦੀ ਇਹ ਗਲ ਜਾਂਦਾ ਆ। ਤੇ ਇਹਦੇ ਨਾਲ, ਚੀਨੀ ਪਾਉਣ ਦੇ ਨਾਲ ਫਿਰ ਵਧੀਆ ਰਹਿੰਦਾ, ਐਵੇਂ ਦਾ ਹੀ ਰਹੇਗਾ। ਤੇ ਤੁਸੀਂ ਇਸ ਨੂੰ ਮਤਲਬ ਏਅਰ ਟਾਈਟ ਕੰਟੇਨਰ 'ਚ ਪਾ ਕੇ ਰੱਖ ਲਓ ਔਰ ਡੇਲੀ ਇਸ ਨੂੰ ਹਿਲਾਉਣਾ ਆ 15 ਦਿਨ ਤੱਕ। ਤੇ 15 ਦਿਨ ਬਾਅਦ ਫਿਰ ਤੁਸੀਂ ਇਸ ਨੂੰ ਚਾਹੇ ਹਿਲਾਓ ਚਾਹੇ ਨਾ, 2-3 ਸਾਲ ਜਿੰਨਾ ਮਰਜ਼ੀ ਰੱਖ ਸਕਦੇ ਹੋ, ਬਟ 15 ਦਿਨ ਤੁਹਾਨੂੰ ਕੇਅਰ ਕਰਨੀ ਪੈਣੀ ਆ। 15 ਦਿਨ ਡੇਲੀ ਇਸ ਨੂੰ ਸੁਬਾਹ ਔਰ ਸ਼ਾਮ ਨੂੰ ਹਿਲਾਉਣਾ ਆ। ਤੇ ਲਓ ਜੀ, ਇੱਦਾਂ ਹੱਥ ਨਾਲ ਹੀ ਮਿਕਸ ਕਰਨਾ ਆ ਤਾਂ ਕਿ ਮਸਾਲੇ ਸਾਰੇ ਅੱਛੀ ਤਰ੍ਹਾਂ ਇਹਦੇ ਨਾਲ ਮਿਕਸ ਹੋ ਜਾਣਗੇ। ਲਓ ਜੀ, ਤੇ ਦੇਖੋ, ਕਲਰ ਦੇਖ ਲਓ, ਟੈਕਸਚਰ ਤੁਹਾਨੂੰ ਦਿਖ ਰਿਹਾ ਹੈ, ਕਿੰਨਾ ਵਧੀਆ ਲੱਗ ਰਿਹਾ ਹੈ। ਖਾਣ ਲਈ ਬਹੁਤ ਹੀ ਟੇਸਟੀ ਹੁੰਦਾ ਹੈ ਇਹ ਅਚਾਰ। ਤੇ ਜਿਵੇਂ ਅੰਬ ਦਾ ਅਚਾਰ ਔਰ ਕੀ ਕਹਿੰਦੇ ਨੇ, ਮੈਂ ਕਟਹਲ ਦਾ ਅਚਾਰ ਪਾਇਆ, ਸੇਮ ਉਵੇਂ ਹੀ ਇਹ ਪੈਣਾ ਆ। ਤੇ ਕੋਈ ਇਹਦੇ ਵਿੱਚ ਅਲੱਗ ਤਰੀਕਾ ਨਹੀਂ ਅਚਾਰ ਦੇ ਵਿੱਚ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਦੇਖੋ, ਘਰ ਦੇ ਵਿੱਚ ਟਰਾਈ ਜ਼ਰੂਰ ਕਰੋ, ਬਹੁਤ ਹੀ ਟੇਸਟੀ ਬਣਦਾ ਆ। ਤੇ ਲਓ ਜੀ, ਮੈਨੂੰ ਅਚਾਰ ਬਣਾਉਣ ਦਾ ਬਹੁਤ ਸ਼ੌਂਕ ਆ, ਬਟ ਖਾਂਦੀ ਮੈਂ ਘੱਟ ਆ ਔਰ ਬਣਾਉਣਾ ਜ਼ਿਆਦਾ ਹੁੰਦਾ ਹੈ ਮੈਨੂੰ, ਕਿਉਂਕਿ ਜੋ ਵੀ ਗੈਸਟ ਆਉਂਦੇ ਆ ਨਾ, ਫਿਰ ਸਾਰੇ ਤਾਰੀਫ ਕਰਦੇ ਆ, ਫਿਰ ਕਈ ਤਾਂ ਕਹਿ ਦਿੰਦੇ ਆ ਕਿ ਸਾਨੂੰ ਪੈਕ ਕਰ ਦਿਓ। ਦੇਖੋ, ਇਸ ਤਰ੍ਹਾਂ ਅਚਾਰ ਬਣ ਕੇ ਸਾਡਾ ਰੈਡੀ ਹੈ। 2 ਦਿਨ ਵਿੱਚ ਇਸ ਨੂੰ ਤੁਸੀਂ ਖਾ ਸਕਦੇ ਹੋ। ਲਓ ਜੀ, ਤੇ ਲਓ, ਅਚਾਰ ਸਾਡਾ ਬਣ ਚੁੱਕਿਆ ਆ। ਤੇ ਬਸ ਹੁਣ ਇਹਨੂੰ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਤਾਂ ਰੱਖ ਲਓ ਤੇ ਡੇਲੀ ਸੁਬਹ ਸ਼ਾਮ ਹਿਲਾਉਣਾ। ਔਰ ਇਸ ਨੂੰ ਨਾ ਪਾਣੀ ਨਹੀਂ ਲੱਗਣਾ ਚਾਹੀਦਾ। ਤੁਸੀਂ ਕਿਚਨ ਦੇ ਵਿੱਚ ਉਸ ਜਗ੍ਹਾ ਰੱਖੋ ਜਿੱਧਰ ਤੁਹਾਡਾ ਨਾ ਹੱਥ ਨਾ ਲੱਗੇ ਪਾਣੀ ਵਾਲਾ, ਤੇ ਤੁਹਾਡਾ ਅਚਾਰ ਕਦੀ ਵੀ ਖਰਾਬ ਨਹੀਂ ਹੋਏਗਾ। ਕਈ ਲੋਕ ਕਹਿ ਦਿੰਦੇ ਕਿ ਸਾਡਾ ਅਚਾਰ ਤਾਂ ਨਾ ਖਰਾਬ ਹੋ ਜਾਂਦਾ ਆ, ਇੱਦਾਂ ਆ, ਤੇ ਕਦੀ ਵੀ ਖਰਾਬ ਨਹੀਂ ਹੋਏਗਾ। ਤੁਸੀਂ ਇਹਨੂੰ ਜਦੋਂ ਵੀ ਅਚਾਰ ਕੱਢਣਾ, ਚਮਚ ਨਾਲ ਕੱਢੋ ਔਰ ਸੁੱਕਾ ਹੋਣਾ ਚਾਹੀਦਾ ਚਮਚ, ਔਰ ਤੁਸੀਂ ਇਹਨੂੰ ਮਤਲਬ ਪਾਣੀ ਦੇ ਵਿੱਚ ਉਸ ਸਾਈਡ ਨਹੀਂ ਰੱਖਣਾ, ਔਰ ਜੋ ਥੋੜ੍ਹਾ ਜਿਹਾ ਅਲੱਗ ਕੱਢ ਕੇ ਰੱਖ ਲਿਆ ਕਰੋ ਜਿਹੜਾ ਖਾਣਾ ਹੁੰਦਾ ਤੁਸੀਂ ਅਚਾਰ, ਤੇ ਕਦੀ ਵੀ ਖਰਾਬ ਨਹੀਂ ਹੋਏਗਾ। ਚਾਹੇ ਇਸ ਨੂੰ 4 ਸਾਲ, 5 ਸਾਲ ਜਿੰਨਾ ਰੱਖਣਾ ਚਾਹੋ ਰੱਖ ਸਕਦੇ ਹੋ। ਸੋ ਲਓ ਜੀ, ਬਾਹਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ ਤੇ ਬਹੁਤ ਬਹੁਤ ਹੀ ਵਧੀਆ ਵੈਦਰ ਆ। ਸੋ ਗਾਇਸ, ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਔਰ ਤੁਹਾਨੂੰ ਅਚਾਰ ਪਸੰਦ ਆਇਆ ਜਾਂ ਨਹੀਂ, <laughs> ਜ਼ਰੂਰ ਦੱਸਿਓ ਕਮੈਂਟ ਬਾਕਸ ਵਿੱਚ। ਔਰ ਬਾਹਰ ਦਾ ਵੈਦਰ ਵੀ ਦੇਖ ਲਓ, ਬਾਰਿਸ਼ ਹੋ ਰਹੀ ਹੈ, ਔਰ ਗੁਰੂ ਘਰ ਦੇ ਦਰਸ਼ਨ ਕਰੋ। ਤੇ ਲਓ ਜੀ, ਅਚਾਰ ਸਾਡਾ ਬਣ ਚੁੱਕਿਆ ਹੈ ਤੇ ਹੁਣ ਇਹਨੂੰ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਰੱਖ ਲੈਂਦੇ ਹਾਂ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੀ ਵੀਡੀਓ ਤੇ ਨਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੋ ਚਲੋ, ਮੈਂ ਤੁਹਾਨੂੰ ਛੱਤ ਤੇ ਲੈ ਕੇ ਜਾਂਦੀ ਹਾਂ ਅੱਜ। ਸੋ ਗਾਇਜ਼, ਮੈਂ ਅਚਾਰ ਪਾ ਕੇ ਰੱਖਤਾ ਸੀ ਤੇ ਬਾਰਿਸ਼ ਥੋੜ੍ਹੀ ਦੇਰ ਰੁਕੀ ਹੈ। ਦੇਖੋ, ਬੱਦਲ ਹਲੇ ਵੀ ਕਿੰਨੇ ਕਾਲੇ ਹੋਏ ਨੇ। ਤੇ ਲਓ ਜੀ, ਅੱਜ ਮੈਂ ਤੁਹਾਨੂੰ ਨਾ ਕਾਫੀ ਦਿਨਾਂ ਬਾਅਦ ਲੈ ਕੇ ਆਈ ਉੱਪਰ, ਤਾਂ ਤੁਹਾਨੂੰ ਦਿਖਾਵਾਂਗੀ। ਲਓ ਜੀ, ਅੰਬ। ਕਿਸ ਨੇ ਖਾਣਾ, ਜਲਦੀ ਦੱਸੋ, ਤੁਹਾਨੂੰ ਤੋੜ ਕੇ ਦੇਵਾਂ। ਤੇ ਲਓ, ਇਹ ਹੈਗੀਆਂ ਜੀ ਮਿਰਚਾਂ, ਤੁਹਾਨੂੰ ਮੈਂ ਦਿਖਾਣਾ ਸੀ ਇਹ। ਇਹ ਨਾ ਨੇਪਾਲ ਦੀਆਂ ਮਿਰਚਾਂ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਦੇਖਣਾ ਹੈ ਕਿਵੇਂ ਦੀਆਂ ਲੱਗਦੀਆਂ, ਤਾਂ ਦੇਖ ਲਓ, ਇਹ ਵਾਲੀ ਮਿਰਚ ਲੱਗੀ ਆ। ਲਓ, ਕਿੱਧਰ ਗਈ ਇਹ ਵਾਲੀ? ਤਾਂ ਦੇਖੋ, ਜਿਵੇਂ ਨੇਪਾਲੀ ਨੇ ਉਵੇਂ ਦੀਆਂ ਹੀ ਮਿਰਚਾਂ ਨੇ ਛੋਟੀ ਛੋਟੀਆਂ। ਤੇ ਲਓ, ਪਤਾ ਨਹੀਂ ਇਸ ਤਰ੍ਹਾਂ ਕਿਉਂ ਨਿੱਕੀਆਂ ਨਿੱਕੀਆਂ, ਦੇਖ ਲਓ, ਜਿਵੇਂ ਬੇਰ ਹੁੰਦੇ ਨਾ ਛੋਟੇ ਛੋਟੇ, ਐਵੇਂ ਦੀਆਂ ਲੱਗੀਆਂ ਨੇ ਮਿਰਚਾਂ। ਤੇ ਇੱਧਰ ਪਾਲਕ ਵੀ ਹੋ ਗਈ ਹੈ ਫਿਰ ਤੋਂ, ਤੇ ਚਲੋ ਫਿਰ ਪਾਲਕ ਵੀ ਤੋੜਾਂਗੇ ਅੱਜ। ਤੇ ਇੱਧਰ ਵੀ ਮਿਰਚਾਂ ਐਵੇਂ ਹੀ ਲੱਗੀਆਂ ਨੇ ਸਾਰੀਆਂ ਨਾ, ਬਿਲਕੁਲ ਛੋਟੀਆਂ ਛੋਟੀਆਂ, ਦੇਖੋ। ਸੋ ਬਹੁਤ ਹੀ ਵਧੀਆ ਵੈਦਰ ਆ, ਦੇਖ ਲਓ, ਕਾਲੀ ਘਟਾ। ਔਰ ਮੈਂਗੋ ਦੇਖ ਲਓ, ਚੈੱਕ ਕਰੋ ਜੀ। ਸੋ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ, ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.